ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਜੋ ਆਪਣੇ ਨਗਰ ਦੇ ਵਿੱਚ ਦੇ ਬਾਬਾ ਭਾਈ ਸੰਗਰਾਮ ਜੀ ਦੇ ਸਥਾਨ ਤੇ ਜੋ ਜੋ ਪ੍ਰੋਗਰਾਮ ਹੋਏ ਜਾਂ ਬਣਾਏ, ਉਹਨਾਂ ਦੇ ਤੁਹਾਨੂੰ ਸੰਨ, ਵੇਰਵੇ ਸਾਰਾ ਕੁਝ ਦੱਸਦੇ ਵੀ ਕਿਵੇਂ ਕਿਵੇਂ ਬਣਾਏ ਤੇ ਕਿਹੜੇ ਸੰਨ 'ਚ ਬਣਾਏ। ਜਿਵੇਂ ਆਪਾਂ ਪਹਿਲੀ ਬਾਬੇ ਜੀ ਦੇ ਸਰੋਵਰ, ਬਾਬਾ ਜੀ ਦੇ ਸਰੋਵਰ ਦੀ ਸੇਵਾ ਕਰੀ ਸੀ ਪਹਿਲੀ ਵਾਰ ਆਪਾਂ, ਜਦੋਂ ਉਦੋਂ ਕਮੇਟੀ ਬਣੀ ਹੈ, ਬਾਬਾ ਕੁੰਡਾ ਸਿੰਘ ਪ੍ਰਧਾਨ ਬਣਿਆ ਕਮੇਟੀ ਦਾ, ਜਸਵੰਤ ਸੈਕਟਰੀ ਸੀ, ਪ੍ਰੀਤਮ ਦੇ ਨਾਲ ਸਹਾਈ ਸੀ, ਮੈਂ ਸਟੇਜ ਸੈਕਟਰੀ ਸੀ। ਪਹਿਲਾਂ ਸਟੇਜ ਸੈਕਟਰੀ ਉਮਾ ਪੰਡਤ ਕਰਦਾ ਹੁੰਦਾ ਸੀ, ਉਹਨੂੰ ਲਿਆਉਂਦੇ ਹੁੰਦੇ ਸੀ। ਉੱਨੀ ਸੌ ਛਿਆਨਵੇਂ ਦੇ ਵਿੱਚ ਜੋ ਸਰੋਵਰ ਆ, ਪਹਿਲਾਂ ਆਪਾਂ ਉਹਦੇ 'ਚ ਪਾਣੀ ਪਾਇਆ ਉੱਨੀ ਸੌ ਛਿਆਨਵੇਂ ਦੇ ਈਸਵੀ ਦੇ ਵਿੱਚ, ਜਿਹੜਾ ਸਰੋਵਰ ਆਪਣਾ ਅੱਜ ਬਣਿਆ ਵਾ ਨਾ, ਉਹਦੇ 'ਚ ਪਾਣੀ ਪਾਇਆ। ਅਤੇ ਉਸ ਤੋਂ ਬਾਅਦ ਫਿਰ ਇਹ ਬਗਲ ਬਗਲ ਕਰਿਆ ਜਿਹੜਾ ਸਾਰਾ ਕੁਛ, ਫਿਰ ਬੋਰ ਕਰਿਆ, ਬੋਰ ਕਰਕੇ ਮੋਟਰ ਲੱਗੀ ਉਹਦੇ ਵਿੱਚ ਅਤੇ ਨਾਲ ਉਹ 'ਚ ਫੁਆਰਾ ਲੱਗਿਆ ਵਾ। ਉੱਨੀ ਸੌ ਛਿਆਨਵੇਂ ਦੇ ਵਿੱਚ ਉਹ ਬਣਾਇਆ ਅਤੇ ਕਮੇਟੀ ਬਣਾਈ ਸੀ ਉਦੋਂ ਨਵੀਂ, ਉਹਦੇ ਵਿੱਚ ਹਾਂ ਕੁੰਡਾ ਪ੍ਰਧਾਨ, ਜਸਵੰਤ ਸੈਕਟਰੀ, ਪ੍ਰੀਤਮ ਅਤੇ ਮੈਂ ਸਟੇਜ ਸੈਕਟਰੀ ਸੀਗਾ ਅਤੇ ਜਾਂਟੇ ਹੋਣੀ ਅਤੇ ਹੋਰ ਸਾਡੇ ਨਾਲ ਸੀਗੇ, ਉਸ ਛੋਟੇ ਸੀ ਭੁਰਾ ਅਤੇ ਸਾਡੇ ਨਾਲ ਇਹ ਸਾਰੇ ਸਹਾਈ ਸੀ, ਬਹੁਤ ਬੰਦੇ ਸੀਗੇ। ਹੁਣ ਸਾਰਿਆਂ ਦੇ ਨਾਂ ਤਾਂ ਨਹੀਂ ਲਏ ਜਾ ਸਕਦੇ ਅਤੇ ਕਮੇਟੀ ਨਵੀਂ ਬਣੀ ਸੀ। ਅਤੇ ਨੰਬਰ ਤਿੰਨ 'ਤੇ ਬਣੇ ਨਗਰ ਕੀਰਤਨ, ਜਿਹੜਾ ਪਹਿਲਾ ਨਗਰ ਕੀਰਤਨ ਬਾਬਾ ਭਾਈ ਸੰਗਰਾਮ ਦੇ ਅਸਥਾਨ ਤੋਂ ਪਿੰਡ ਡਾਂਗੀਆਂ ਦੀ ਪਰਿਕਰਮਾ ਕਰਦਾ ਹੋਇਆ, ਦੌਧਰ ਦੀ ਪਰਿਕਰਮਾ ਕਰਦਾ, ਦਸ ਆਪਣੇ ਜਿਹੜੇ ਸਟੇਜਾਂ ਉਹ ਦਸ ਸਟੇ ਆ ਆਪਣੇ ਆ ਕੇ ਨਗਰ ਦੌਧਰ ਦੇ ਵਿੱਚ, ਦਸਵੀਂ ਸਟੇ ਰਾਜਾਪਤੀ ਕੋਠੇ ਆ ਅਤੇ ਇੱਕ ਡਾਂਗੀਆਂ ਕਰਦੇ ਹੁੰਦੇ ਆ। ਇਹ ਨਗਰ ਕੀਰਤਨ ਉੱਨੀ ਸੌ ਅਠਾਨਵੇਂ ਦੇ ਵਿੱਚ ਪਹਿਲਾ ਨਗਰ ਕੀਰਤਨ ਆਪਾਂ ਕੱਢਿਆ ਸੀ। ਉਦੋਂ ਨਾ ਜਦੋਂ ਪਹਿਲਾਂ ਆਪਾਂ ਛਿਆਨਵੇਂ ਦੇ ਵਿੱਚ ਇਹ ਸਰੋਵਰ 'ਚ ਪਾਣੀ ਪਾਇਆ, ਉਦੋਂ ਅਠਾਈ ਸਾਉਣ ਦੀ ਅਤੇ ਬਰਸ਼ੀ ਆਪਾਂ ਸਤਾਨਵੇਂ 'ਚ ਮਨਾਈ ਸੀ। ਬਾਬਾ ਜੀ ਦੀ ਜਿਹੜੀ ਬਰਸ਼ੀ ਮਨਾਉਂਦੇ ਆ ਨਾ, ਉਹ ਆਪਾਂ ਸਤਾਨਵੇਂ 'ਚ ਮਨਾਈ ਸੀ, ਛਿਆਨਵੇਂ ਦੇ ਵਿੱਚ ਪਾਣੀ ਪਾਇਆ ਸੀਗਾ। ਅਤੇ ਨਗਰ ਕੀਰਤਨ ਡਾਂਗੀਆਂ ਦੇ ਹੋ ਕੇ ਅਤੇ ਫਿਰ ਦੌਧਰ ਦੀ ਪਰਿਕਰਮਾ ਕਰਦਾ, ਉਹ ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਕਰਿਆ ਸੀ। ਫਿਰ ਬਾਬਾ ਜੀ ਦੇ ਅਸਥਾਨ 'ਤੇ, ਬਾਬਾ ਭਾਈ ਸੰਗਰਾਮ ਦੇ ਅਸਥਾਨ 'ਤੇ ਪਹਿਲੀ ਵਾਰ ਕਥਾ ਕਰੀ ਸੰਤ ਬਾਬਾ ਨਾਹਰ ਸਿੰਘ ਜੀ ਸਨੇਰਾਂ ਵਾਲਿਆਂ ਨੇ ਵੀਹ ਦੋ ਹਜ਼ਾਰ ਚਾਰ ਦੇ ਵਿੱਚ, ਦੋ ਹਜ਼ਾਰ ਚਾਰ ਈਸਵੀ ਦੇ ਵਿੱਚ ਬਾਬਾ ਨਾਹਰ ਸਿੰਘ ਜੀ ਨੇ ਸਨੇਰਾਂ ਵਾਲਿਆਂ ਨੇ ਕਥਾ ਵਿਚਾਰ ਕੀਤੀ ਸੀ, ਜਿੱਥੇ ਹੁਣ ਵੱਡਾ ਆਪਣਾ ਹਾਲ ਬਣਿਆ ਵਾ, ਉੱਥੇ ਕਥਾ ਕਰੀ ਸੀ ਬਾਬਾ ਨਾਹਰ ਸਿੰਘ ਜੀ ਨੇ। ਅਤੇ ਨੰਬਰ ਪੰਜ 'ਤੇ ਬਾਬਾ ਜੀ ਦੇ ਅਸਥਾਨ 'ਤੇ ਬਿਜਲੀ ਜਿਹੜੀ ਚੌਵੀ ਘੰਟੇ ਆਈ ਆ ਨਾ, ਉਹ ਬਿਜਲੀ ਹਰਦੇਵ ਸਿੰਘ ਨੇ ਬਹੁਤ ਜ਼ੋਰ ਲਾ ਕੇ ਜਈ ਨੂੰ ਮਿਲ ਕੇ ਤੇ ਬਿਜਲੀ ਵਾਲੇ ਵੱਡੇ ਅਫਸਰ ਨੂੰ ਮਿਲ ਕੇ ਚੌਵੀ ਘੰਟੇ ਲਈ ਲਾਈਨ। ਸ਼ਾਮ ਨੂੰ ਅਸੀਂ ਇੱਥੇ ਸਾਰੇ ਖੰਭੇ ਕੱਢਤੇ ਸੀ, ਸਾਰੇ ਸਾਰੇ ਲੱਗੇ ਸੀ ਆਪਣੇ ਜਿੰਨੇ ਸੇਵਾਦਾਰ ਸੀ, ਬਿੰਦਰ ਹੋਣੀ, ਜੈਲ ਹੋਣੀ, ਮੈਂ, ਬੰਸੀ, ਟਹਿਲੇ ਹੋਣੀ, ਪੱਪੂ ਤੇ ਜਿੰਨੇ ਵੀ ਬੰਦੇ ਉਦੋਂ ਜਾਣੀ ਪੂਰੇ ਸਾਰੇ ਆਪ ਲੱਗ ਕੇ ਆਪਾਂ ਤੇ ਉਹ ਪੂਰਾ ਬਣਾਈ। ਇੱਕ ਇੱਕ ਜਾਣੀ ਸਾਰਿਆਂ ਨੇ ਕੱਢਿਆ ਸੀਗਾ ਉਹ ਖੰਭਾ ਕੱਢਣ ਵਾਲਾ ਟੋਆ, ਤੇ ਤਾਰ ਬਿਜਲੀ ਵਾਲੇ ਨਾਲ ਸੀ, ਤਾਰ ਪਾ ਕੇ ਤੇ ਸ਼ਾਮ ਨੂੰ ਬਿਜਲੀ ਫਿੱਟ ਕਰਤੀ ਤੇ ਜਗਾਈ ਤਾਂ ਦੂਜੇ ਤੇ ਤੀਜੇ ਦਿਨ ਬਾਬਾ ਲਖਬੀਰ ਸਿੰਘ ਜੀ ਨੇ ਉਦਘਾਟਨ ਕਰਿਆ ਸੀਗਾ ਬਿਜਲੀ ਦਾ, ਜਿਹਦੇ ਜਗਾਈ ਆ ਪਹਿਲੇ ਦਿਨ। ਤੇ ਫਿਰ ਨੰਬਰ ਛੇ ਦੇ ਉੱਤੇ ਆ ਜਾਂਦੇ, ਜਿਹੜੀਆਂ ਸੜਕ ਤੇ ਟੂਬ ਲਾਈਟਾਂ ਲੱਗੀਆਂ ਜਗ ਰਹੀਆਂ, ਇਹ ਵੀ ਹਰਦੇਵ ਕੇ ਪਰਿਵਾਰ ਨੇ ਜਗਾਈਆਂ। ਹਰਦੇਵ ਨੇ ਤੇ ਆਪਣੇ ਦੂਜੇ ਨੇ ਜਗਰਾਜ ਨੇ ਬਹੁਤ ਵਿੱਚ ਸਹਿਯੋਗ ਦਿੱਤਾ। ਉਹਨਾਂ ਨੇ ਲਾਈਟਾਂ ਸਾਨੂੰ ਲੁਧਿਆਣੋਂ ਲੈ ਕੇ ਦਿੱਤੀਆਂ, ਉਹਨਾਂ ਨੇ ਖੰਭੇ ਲੈ ਕੇ ਦਿੱਤੇ, ਉਹਨਾਂ ਨੇ ਤਾਰ ਲੈ ਕੇ ਦਿੱਤੀ ਤੇ ਬਸ ਉਹ ਪਰਮਾਤਮਾ ਨੂੰ ਪਤਾ ਵੀ ਕਿੱਥੋਂ ਲਿਆਏ, ਕਿਵੇਂ ਕੀਤਾ, ਤੇ ਉਹ ਉਹਨਾਂ ਨੇ ਟੂਬ ਲਾਈਟਾਂ ਦੀ ਸੇਵਾ ਕਰੀ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ 'ਚ ਪੂਰੇ ਪਰਿਵਾਰ ਉਹ ਚੜ੍ਹਦੀ ਕਲਾ ਦੇ ਵਿੱਚ ਹੀ ਆ। ਤੇ ਉਹਨਾਂ ਨੇ ਇਹ ਸੇਵਾ ਕਰਾਈ ਸੀ। ਟੂਬ ਲਾਈਟਾਂ ਜਿਹੜੀਆਂ ਸੜਕ ਤੇ ਜਗਦੀਆਂ, ਉਹ ਵੀ ਦੋ ਹਜ਼ਾਰ ਚਾਰ ਈਸਵੀ ਦੇ ਵਿੱਚ ਹੀ ਲਾਈਆਂ ਸੀ। ਤੇ ਫਿਰ ਸਾਧ ਸੰਗਤ ਨੰਬਰ ਸੱਤ ਤੇ ਆ ਜੋ ਕਮੇਟੀ ਨੇ, ਜੋ ਨਗਰ ਦੀ ਸੰਗਤ ਨੇ ਅਨੰਦਪੁਰ ਸਾਹਿਬ ਲੰਗਰ ਲਾਇਆ ਸੀ ਦੋ ਹਜ਼ਾਰ ਇੱਕ ਦੇ ਵਿੱਚ ਹੋਲੇ ਮਹੱਲੇ ਤੇ। ਜੋ ਲੰਗਰ ਅੱਜ ਆਪਣੇ ਚੱਲਦੇ ਆ ਨਾ, ਪਹਿਲਾ ਲੰਗਰ ਆਪਣਾ ਦੋ ਹਜ਼ਾਰ ਇੱਕ ਦੇ ਵਿੱਚ ਲੱਗਿਆ ਸੀ। ਹਾਂ, ਜਿਹਦੇ ਕਿ ਪਹਿਲੀ ਗਵਾਹੀ ਪਹਿਲੇ ਪੰਜ ਜਣੇ ਸੀ, ਜੈਲ, ਜੀਤ ਤੇ ਗੰਤਾ ਤੇ ਕੁੰਡਾ ਤੇ ਚੰਦ ਬੁੱਧੂ ਕਾ। ਉਹਦੀ ਗੱਡੀ ਸੀ, ਲੈ ਕੇ ਗਏ ਸੀ। ਪਹਿਲੀ ਵਾਰ ਜਦੋਂ ਜਾ ਕੇ ਲੰਗਰ ਦੀ ਸੇਵਾ ਲੈ ਕੇ ਆਏ ਨਾ ਜਾ ਕੇ ਚਿੱਠੀ, ਉਹ ਪਹਿਲੀ ਚਿੱਠੀ ਦੋ ਹਜ਼ਾਰ ਇੱਕ ਦੇ ਵਿੱਚ ਲਈ ਹੈ। ਫਿਰ ਨੰਬਰ ਅੱਠ ਦੇ ਆ ਗਿਆ। ਫਿਰ ਬਾਬਾ ਜੀ ਨੇ ਮੱਛੀ ਮੋਟਰ ਜਿਹੜੀ ਉੱਥੇ ਲੱਗੀ ਆ ਨਾ ਅੱਜ, ਜਿਹੜੀ ਚੱਲ ਰਹੀ ਆ ਮੱਛੀ ਮੋਟਰ, ਉਹ ਸੋਨੀ ਨੇ, ਮੁਖਤਿਆਰ ਕੇ ਅਮਰ ਸਿੰਘ ਕੇ ਪਰਿਵਾਰ ਦੇ ਵਿੱਚ ਜਿਹੜਾ ਸੋਨੀ ਆ ਨਾ, ਮੁਖਤਿਆਰੇ ਦਾ ਮੁੰਡਾ, ਤੇ ਉਹਨੇ ਇਹ ਮੋਟਰ ਲਵਾ ਕੇ ਦਿੱਤੀ। ਬੋਰ ਵੀ ਉਹਨੇ ਹੀ ਕਰਾਇਆ। ਪਹਿਲੀ ਮੋਟਰ ਵੀ ਉਹਨੇ ਲਵਾਈ ਸੀ ਆ, ਦੂਜੀ ਮੋਟਰ ਵੀ ਉਹਨੇ ਲਵਾਈ ਆ। ਚਾਰ ਚਾਰ ਸੌ ਫੁੱਟ ਦਾ ਬੋਰ ਕਰਾ ਕੇ ਵਧੀਆ ਪਾਣੀ ਲੈ ਕੇ ਫਿਰ ਉਹ ਮੋਟਰ ਵਿੱਚ ਉਹਨੇ ਲਵਾਈ ਆ। ਤੇ ਮਹਾਰਾਜ ਉਹਨੂੰ ਵੀ ਤੰਦ ਤੇ ਬੱਚਾ ਦਿੱਤਾ ਉਹਨੂੰ ਵੀ। ਬਹੁਤ ਸਾਲਾਂ ਬਾਅਦ ਉਹਦੇ ਘਰੇ ਬੱਚਾ ਪੈਦਾ ਹੋਇਆ। ਜਦੋਂ ਉਹਨੇ ਬਾਬਾ ਜੀ ਦੇ ਇਸ ਤਰ੍ਹਾਂ ਸੇਵਾ ਕਰੀ ਤੇ ਮਹਾਰਾਜ ਨੇ ਵੀ ਉਹਨੂੰ ਇੱਕ ਬਹੁਤ ਵਧੀਆ ਲਾਲ ਦਿੱਤਾ। ਨੰਬਰ ਦਸ ਤੇ ਜਿਹੜਾ ਗੇਟ ਜਗਰਾਉਂ ਵਾਲੀ ਸੜਕ ਤੇ ਬਣਿਆ, ਉਹ ਵੀ ਹਰਦੇਵ ਸਿੰਘ ਨੇ ਤੇ ਆਪਦੇ ਸਾਰੇ ਚਾਚੇ ਤਾਇਆਂ ਨੂੰ ਨਾਲ ਲੈ ਕੇ, ਸ਼ਾਮੇ ਹੋਣੀ, ਗੁਰਨਾਮ ਹੋਣੀ, ਉਜਾਗਰ ਹੋਣੀ, ਬਾਬੂ ਸਿੰਘ ਤੇ ਗੁਰਨਾਮ ਸਿੰਘ, ਸਾਰੇ ਪੰਜਾਂ ਨੇ ਉਦੋਂ ਫਿਰ ਆਪਦੇ ਪਿਤਾ ਤੇ ਮਾਤਾ ਪਿਤਾ ਦੇ ਨਾਂ ਤੇ ਉਹ ਗੇਟ ਬਣਾਇਆ, ਵੱਡਾ ਗੇਟ ਜਿਹੜਾ ਬਣਾਇਆ ਵਾ। ਤੇ ਉਸ ਤੋਂ ਬਾਅਦ ਗਿਆਰ੍ਹਵਾਂ ਗਿਆਰਾਂ ਨੰਬਰ ਵੱਡਾ ਡੇਰਾ ਬਾਬਾ ਸੰਤ ਬਾਬਾ ਜਾਗਰ ਸਿੰਘ ਜੀ ਨੇ ਸਰੀਰ ਛੱਡਿਆ ਸੀ ਸਾਢੇ ਪੰਜ ਵਜੇ ਸਵੇਰੇ ਦੋ ਹਜ਼ਾਰ ਈਸਵੀ ਦੇ ਵਿੱਚ, ਗਿਆਰਾਂ ਪੋਹ ਪੱਚੀ ਦਸੰਬਰ ਨੂੰ।
ਤੇ ਦੋ ਹਜ਼ਾਰ ਇੱਕ ਦੇ ਵਿੱਚ ਬਾਬਾ ਜੀ ਦਾ ਭੋਗ ਪਿਆ ਸੀਗਾ, ਜਿਹਦੇ ਤੇ ਬਾਬਾ ਲਖਵੀਰ ਸਿੰਘ ਜੀ ਨੂੰ ਗੱਦੀ ਤੇ ਬਿਠਾਇਆ। ਜਗਰਾਜ ਸਰਪੰਚ ਹੋਣੀ ਸੀ ਤੇ ਰਸਪਾਲ ਸਰਪੰਚ ਸੀ ਤੇ ਪਤਵੰਤੇ ਸੱਜਣ ਸੀ, ਸਾਰੇ ਆਪਣੇ ਨਗਰ ਦੇ ਵਿੱਚ ਜਿਹੜੇ ਕਿ ਬਾਬਾ ਲਖਵੀਰ ਸਿੰਘ ਜੀ ਨੂੰ ਗੱਦੀ ਦਿੱਤੀ ਸੀ ਡੇਢ ਵਜੇ ਤਿੰਨ ਜਨਵਰੀ ਦੋ ਹਜ਼ਾਰ ਇੱਕ ਈਸਵੀ ਦੇ ਵਿੱਚ। ਜਗਰਾਜ ਸਿੰਘ ਸਰਪੰਚ ਉਹਨਾਂ ਨੇ ਤੇ ਹੋਰ ਬਹਾਦਰ ਸੀ ਨਾਲ ਆਪਣੇ ਨਗਰ ਦੌਧਰ ਦਾ ਤੇ ਰਸਪਾਲ ਸਰਪੰਚ ਸੀ। ਇਸ ਤਰ੍ਹਾਂ ਸਾਰੇ ਪੰਤਿਆਂ ਨੇ ਰਲ ਕੇ ਫਿਰ ਉਹ ਲਖਵੀਰ ਸਿੰਘ ਜੀ ਨੂੰ ਗੱਦੀ ਤੇ ਬਹਾਇਆ ਸੀ। ਤੇ ਨੰਬਰ ਤੇਰਾਂ, ਬਾਬਾ ਜੀ ਦੇ ਸਥਾਨ ਤੇ ਨੀਂਹ ਰੱਖੀ ਵੱਡੇ ਹਾਲ ਦੀ, ਜਿੱਥੇ ਹੁਣ ਆਪਾਂ ਨਾ ਕਥਾ ਵਿਚਾਰ ਕਰਾਉਂਦੇ ਹਾਂ ਤੇ ਮਾਘੀ ਵਿਸਾਖੀ ਆਪਣਾ ਉੱਥੇ ਦੀਵਾਨ ਲੱਗਦਾ ਵਾ ਭਾਈ ਵਾਲੇ ਸਾਹਿਬ ਦੇ ਵਿੱਚ। ਉਹ ਦੋ ਹਜ਼ਾਰ ਛੇ ਈਸਵੀ ਦੇ ਵਿੱਚ ਮਹਾਂਪੁਰਸ਼ਾਂ ਨੇ ਨੀਂਹ ਰੱਖੀ ਸੀਗੀ ਤੇ ਬਾਬਾ ਲਖਵੀਰ ਸਿੰਘ ਜੀ ਤੇ ਢੁੱਡੀ ਵਾਲੇ ਸੰਤ ਤੇ ਬਾਬਾ ਇਕਬਾਲ ਸਿੰਘ ਜੀ, ਬਾਬਾ ਉਦੇ ਸਿੰਘ ਜੀ, ਇਹਨਾਂ ਨੇ ਆ ਕੇ ਉਦੋਂ ਨੀਂਹ ਰੱਖੀ ਸੀ ਇਹ ਉਹ ਵੱਡੇ ਹਾਲ ਦੀ। ਤੇ ਫਿਰ ਨੰਬਰ ਚੌਦਾਂ, ਵੱਡੇ ਹਾਲ ਵਾਸਤੇ ਜੋ ਮਾਇਆ ਘੱਲੀ ਸੀਗੀ ਉਹ ਜਗਤਾਰ ਸਿੰਘ ਸੰਘਾ ਪਰਿਵਾਰ, ਉਹਨੇ ਮਿਲ ਕੇ ਕੇਸਰ ਸਿੰਘ ਦੇ ਨਾਲ ਮਿਲ ਕੇ ਅਮਰੀਕਾ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ ਸੰਗਤਾਂ ਦੇ ਪਾਸੋਂ ਪੈਸੇ ਇਕੱਠੇ ਕਰਕੇ ਸਾਢੇ ਬਾਰਾਂ ਲੱਖ ਰੁਪਈਆ ਘੱਲਿਆ ਸੀ ਉਹ ਵੱਡੇ ਹਾਲ ਵਾਸਤੇ। ਫਿਰ ਉਹ ਉਸ 'ਤੇ ਹੀ ਲੱਗ ਗਿਆ ਉਹ ਸਾਰਾ ਰੁਪਈਆ ਇਸ ਤਰ੍ਹਾਂ। ਤੇ ਨੰਬਰ ਪੰਦਰਾਂ, ਫਿਰ ਅਨੰਦਪੁਰ ਸਾਹਿਬ ਜਲ ਜੀਰਾ, ਉੱਥੇ ਲੰਗਰ ਲਾਇਆ ਸਾਢੇ ਤਿੰਨ ਸੌ ਸਾਲ ਤੇ। ਉੱਥੇ ਜਲ ਜੀਰਾ ਛਕਾਇਆ, ਨਿੰਬੂ ਪਾਣੀ ਛਕਾਇਆ, ਜਿਹਦਾ ਕਿ ਚਾਲੀ ਪੇਟੀਆਂ ਜਲ ਜੀਰੇ ਦੀਆਂ ਲੱਗੀਆਂ ਸੀ, ਚਾਲੀ ਪੇਟੀਆਂ, ਤੇ ਤਿੰਨ ਕੁਇੰਟਲ ਨਿੰਬੂ ਲੱਗੇ ਸੀ ਤੇ ਨਾਲ ਪਕੌੜਿਆਂ ਦਾ ਲੰਗਰ ਲਾਇਆ ਸੀ। ਤੇ ਉਹ ਲੰਗਰ ਅਠਾਰਾਂ ਛੇ ਪੰਦਰਾਂ ਤੋਂ ਲੈ ਕੇ ਇੱਕੀ ਛੇ ਪੰਦਰਾਂ ਤੱਕ ਉਹ ਲੰਗਰ ਆਪਣਾ ਤਿੰਨ ਦਿਨ ਚੱਲਿਆ ਸੀ ਉੱਥੇ, ਜਿਹਦੇ ਵਿੱਚ ਬਹੁਤ ਸੰਗਤਾਂ ਨੇ ਆ ਕੇ, ਕਿਉਂਕਿ ਸਾਢੇ ਤਿੰਨ ਸੌ ਸਾਲ ਮਨਾਇਆ ਸੀ ਅਨੰਦਪੁਰ ਸਾਹਿਬ। ਉਦੋਂ ਵੀ ਆ ਜਸਵੰਤ ਹੋਣੀ ਤੇ ਡਾਂਗ ਵਾਲੀ ਸੰਗਤ ਆਪਣੇ ਨਾਲ ਜਾਂਦੀ ਸੀ, ਕੁੰਡੇ ਹੋਣੀ ਹੁੰਦੇ ਸੀ, ਸਾਰੇ ਰਲ ਕੇ, ਸਾਰਿਆਂ ਨੇ ਰਲ ਕੇ ਆਪਾਂ ਚਲਾਇਆ ਸੀਗਾ ਉਹ ਵੀ ਲੰਗਰ। ਉੱਥੇ ਜੋ ਜਲ ਪਾਣੀ ਦੀ ਸੇਵਾ ਕਰੀ। ਤੇ ਟਰੈਕਟਰ ਗਏ ਸੀਗੇ, ਇੱਕ ਮੇਰਾ ਸਾਡਾ ਟਰੈਕਟਰ ਗਿਆ ਸੀਗਾ ਪ੍ਰੀਤ, ਤੇ ਪ੍ਰੀਤ ਟਰੈਕਟਰ ਗਿਆ ਸੀਗਾ ਉਣੰਜਾ ਸੱਠ, ਤੇ ਫੋਰ ਟਰੈਕਟਰ ਗਿਆ ਸੀ ਮੇਵੀ ਦਾ, ਤੇ ਅੱਠ ਸੌ ਪਚਵੰਜਾ ਗਿਆ ਸੀ ਡਾਂਗੀਆਂ ਤੋਂ। ਜਦੋਂ ਉਹ ਜਲ ਜੀਰੇ ਦੀ ਤੇ ਸਾਢੇ ਤਿੰਨ ਸੌ ਸਾਲ ਬਣਿਆ, ਉਦੋਂ ਤਿੰਨ ਟਰੈਕਟਰ ਗਏ ਸੀ ਆਪਣੇ ਪਿੰਡੋਂ। ਤੇ ਨੰਬਰ ਸੋਲਾਂ, ਜੋ ਵੱਡਾ ਹਾਲ ਬਣਾਇਆ, ਉਹਦੀਆਂ ਜੋੜੀਆਂ, ਟੁਕੜੀ, ਫਰਸ਼, ਪਾਲਕੀ, ਪ੍ਰਧਾਨ ਸੁਖਦੀਪ ਸਿੰਘ, ਜਸਵੰਤਾ, ਪੀਤੂ, ਜੀਤ, ਜੰਟਾ, ਨਿਰਮਲ, ਮੱਖਣ, ਗੇਲਾ, ਬੰਸੀ, ਚਮਕੌਰ ਤੇ ਹੋਰ ਵੀ ਬਹੁਤ ਸਾਰੇ ਵੀਰ ਨਾਲ ਆ ਸਾਡੇ ਸੇਵਾਦਾਰ ਜੋ ਭਾਈ ਵਾਲੇ ਦੇ ਆ, ਜਿਨ੍ਹਾਂ ਦੇ ਨਾਂ ਨਹੀਂ ਵੀ ਟਾਈਮ ਯਾਦ ਆਉਂਦੇ ਤੇ ਨਾਂ ਲਏ ਜਾਂਦੇ ਆ, ਤੇ ਉਹ ਸਾਰੇ ਸਾਡੇ ਨਾਲ ਸੀ ਜਿਨ੍ਹਾਂ ਨੇ ਉਹ ਆਪਾਂ ਉਦੋਂ ਇਹ ਬਣਾਇਆ। ਉਸ ਤੋਂ ਨੰਬਰ ਸਤਾਰਾਂ, ਸੁਖਦੀਪ ਸਿੰਘ ਸਰਪੰਚ ਬਣਿਆ ਪਹਿਲੀ ਵਾਰ ਵੀਹ ਛੇ ਪੰਦਰਾਂ ਨੂੰ, ਪੰਦਰਾਂ ਨੂੰ ਜਗਰਾਜ ਸਰਪੰਚ ਨੂੰ ਹਰਾਇਆ ਤੇ ਇਹ ਸਰਪੰਚ ਬਹੁਤ ਵੋਟਾਂ ਦੇ ਨਾਲ ਜਿੱਤਿਆ ਸੀਗਾ ਤੇ ਬੜੇ ਵਧੀਆ ਵਧੀਆ ਇਹਨੇ ਕੰਮ ਕਰੇ। ਜਿਹੜੀਆਂ ਲਾਈਟਾਂ ਜਗ ਰਹੀਆਂ ਅੱਜ ਸੜਕਾਂ ਦੇ ਉੱਤੇ, ਉਹ ਵੀ ਸੁਖਦੀਪ ਸਿੰਘ ਸਰਪੰਚ ਨੇ ਲਵਾਈਆਂ ਤੇ ਜਿੰਨੇ ਵੀ ਦਰਖਤ ਲੱਗੇ ਆ ਉੱਤੇ, ਉਹ ਸਾਰੇ ਦਰਖਤ ਸੁਖਦੀਪ ਸਰਪੰਚ ਨੇ ਤੇ ਨਾਲ ਪ੍ਰੇਮ ਸਿੰਘ ਦੇ ਉਹਨਾਂ ਦੇ ਪਰਿਵਾਰ ਨੇ ਨਾਲ ਮਿਲ ਕੇ ਜੋ ਉਹਨਾਂ ਨੂੰ ਰੱਖਣ ਵਾਸਤੇ ਪਾਰਕ ਬਣਾਏ, ਹੋਰ ਕਈ ਸੁਖਦੀਪ ਸਰਪੰਚ ਨੇ ਕਰਿਆ ਕੰਮ। ਤੇ ਫਿਰ ਤੇ ਨੰਬਰ ਅਠਾਰਾਂ, ਫਿਰ ਬਾਬਾ ਜੀ ਦੇ ਸਥਾਨ ਤੇ ਤਿੰਨ ਸੌ ਸਾਲ ਮਨਾਇਆ ਦੋ ਹਜ਼ਾਰ ਅੱਠ ਈਸਵੀ 'ਚ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ। ਉਦੋਂ ਬੰਤ ਨਾਲ ਸੀ ਸਾਡੇ, ਕੁੰਡਾ ਪ੍ਰਧਾਨ ਸੀ, ਤੇ ਉਹ ਉਦੋਂ ਕਹਿੰਦੇ ਸੀ ਜੋ ਅੱਜ ਤਿੰਨ ਸੌ ਸਾਲ ਗੁਰੂ ਦੇ ਨਾਲ ਲੱਡੂ ਪਕਾਏ ਸੀਗੇ ਸਾਧ ਸੰਗਤ ਸੱਤਾਂ ਅੱਠਾਂ ਬੋਰੀਆਂ ਦੇ, ਤੇ ਪੰਜ ਦਿਨ ਲੰਗਰ ਚੱਲਿਆ ਸੀ। ਪੰਜ ਦਿਨ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਕਥਾ ਕੀਰਤਨ ਵੀ ਹੋਈ ਸੀ ਤੇ ਕਥਾ ਕੀਰਤਨ ਕੀਰਤਨ ਵਾਲੇ ਸੀ ਡੇਢ ਵਾਲੇ ਦਾਦੇ ਸਾਡੇ, ਬਹੁਤ ਵਧੀਆ ਉਹਨਾਂ ਨੇ ਕੀਰਤਨ ਕਰਿਆ ਸੀਗਾ ਤੇ ਕਵਿਸ਼ਰੀ ਜਥੇ ਲਾਏ ਸੀ ਪੰਡਤ ਸੋਮਨਾਥ ਹੋਣੀ। ਬਹੁਤ ਚੜ੍ਹਦੀ ਕਲਾ ਦੇ ਨਾਲ ਸਾਢੇ ਤਿੰਨ ਸੌ ਸਾਲ ਮਨਾਇਆ, ਤਿੰਨ ਸੌ ਸਾਲ ਮਨਾਇਆ ਸੀ। ਤਿੰਨ ਸੌ ਸਾਲ ਉਦੋਂ ਗੇਟ ਬਣਿਆ ਸਾਡੇ ਵਾਲਾ ਆਹ ਜੋ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਬਣਿਆ ਵਾ। ਨੰਬਰ ਉੱਨੀ, ਬਾਬਾ ਭਾਈ ਸੰਗਰਾਮ ਜੀ ਦੇ ਗੇਟ ਦੀ ਸੇਵਾ ਜੋ ਕੀਤੀ ਹੈ, ਜੋ ਬਣਿਆ ਵੱਡਾ ਗੇਟ, ਉਹ ਮੈਂ ਆਪਦੇ ਪਰਿਵਾਰ ਵੱਲੋਂ, ਸਾਡਾ ਅਵਨਿੰਦਰ, ਸਾਡਾ ਹਰਮਨ, ਇਹਨਾਂ ਨੇ ਉਹ ਸੇਵਾ ਕਰਾਈ ਸੀ ਸਾਧ ਸੰਗਤ ਜੋ ਵੱਡੇ ਗੇਟ ਦੀ ਆਪਦੀ ਦਾਦਾ ਦਾਦੀ ਦੇ ਨਾਂ ਤੇ, ਤੇ ਮੈਂ ਕੋਲੇ ਖੜ੍ਹ ਕੇ ਕਰਵਾਈ ਸੀ ਸਾਰੀ। ਜੋ ਪੈਸਾ ਖਰਚ ਕਰਿਆ ਮੈਂ ਕਰਿਆ, ਨਾ ਉਹਨਾਂ ਦਾ, ਤੇ ਕਿਉਂਕਿ ਉਹ ਪੋਤੇ ਆ, ਪੋਤਿਆਂ ਨੇ ਸੇਵਾ ਕਰਾਈ ਆਪਦੇ ਦਾਦਾ ਦਾਦੀ ਦੇ ਨਾਂ ਤੇ। ਤੇ ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਰੱਖੇ। ਜਿਹੜਾ ਦੂਜਾ ਗੇਟ ਹੈ, ਉਹ ਦੂਜਾ ਗੇਟ ਸਰਦਾਰ ਕੁੰਡਾ ਸਿੰਘ ਆਪਦੇ ਪਰਿਵਾਰ ਦੇ ਨਾਲ ਮਿਲ ਕੇ ਆਪਦੇ ਪਰਿਵਾਰ ਦੇ ਨਾਲ ਮਿਲ ਕੇ ਬਾਬਾ ਹੀਰਾ ਲਾਲ ਸਿੰਘ ਮਹਾਰਾਜ ਜੀ ਦੇ ਸਾਹਮਣੇ ਗੇਟ ਬਣਾਇਆ। ਉਹਦੀ ਵੀ ਉਹ ਸੇਵਾ ਉਸ ਕੁੰਡਾ ਸਿੰਘ ਨੇ ਕਰੀ ਆ ਸਾਰੀ। ਤੇ ਫਿਰ ਜੋ ਇੱਕੀ ਨੰਬਰ, ਜੋ ਰਾਜਾ ਪੱਤੀ ਦੇ ਵਿੱਚ ਖੂਹ ਕੋਲ ਜਗ੍ਹਾ ਬਣੀ ਹੈ ਪਿੰਡ ਦੇ ਵਿੱਚ ਪੰਨੇ ਦੀ ਦੁਕਾਨ ਦੇ ਕੋਲੇ, ਉਹ ਸਰਪੰਚ ਸੁਖਦੀਪ ਸਿੰਘ ਸਰਪੰਚ ਨੇ ਤੇ ਉਹ ਜਗ੍ਹਾ ਦਾ ਨੀਂਹ ਪੱਥਰ ਰੱਖਿਆ ਬਾਬਾ ਲਖਵੀਰ ਸਿੰਘ ਨੂੰ ਨਾਲ ਲੈ ਕੇ। ਉਹ ਚੌਦਾਂ ਅੱਠ ਸੋਲਾਂ ਨੂੰ ਨੀਂਹ ਰੱਖੀ ਸੀ ਤੇ ਉਸ ਤੋਂ ਬਾਅਦ ਉਹ ਵਧੀਆ ਬਣ ਗਿਆ। ਅੱਜ ਉੱਥੇ ਅਖੰਡ ਪਾਠ ਪ੍ਰਕਾਸ਼ ਹੁੰਦੇ ਆ, ਕਥਾ ਕੀਰਤਨ ਹੁੰਦੇ ਆ ਤੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਤੇ ਚੌਵੀ ਘੰਟੇ ਉੱਥੇ ਬਾਣੀ ਚੱਲੀ ਜਾਂਦੀ ਆ। ਉਹ ਬਾਬਾ ਭਾਈ ਸੰਗਰਾਮ ਦੇ ਖੂਹ ਤੇ ਜਿੱਥੇ ਮੋਹਣਾ ਮੈਂਬਰ ਮੋਹਣੇ ਮੈਂਬਰ ਨੇ ਮੂਹਰੇ ਲਾ ਕੇ ਸੇਵਾ ਕਰਾਈ ਆ ਉਹ ਸਾਰੀ। ਮਹਾਰਾਜ ਉਹਨਾਂ ਨੂੰ ਪਰਿਵਾਰਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ। ਹੁਣ ਉੱਥੇ ਜੋ ਵੀ ਜਗ੍ਹਾ ਕਮੇਟੀ ਬਣੀ ਹੈ, ਉਹਦਾ ਮੋਹਣਾ ਮੈਂਬਰ ਪ੍ਰਧਾਨ ਹੈ, ਜੋ ਅਨੰਦਪੁਰ ਦੇ ਲੰਗਰ ਵੇਲੇ ਸੇਵਾ ਕਰਦਾ, ਜੋ ਵੀ ਨਗਰ ਕੀਰਤਨ ਵੇਲੇ ਕਰਦਾ, ਲੰਗਰ ਪਾਣੀ ਦੀ ਸੇਵਾ ਉੱਥੇ ਮੋਹਣਾ ਮੂਹਰੇ ਲੱਗ ਕੇ ਕਰਦਾ ਹੈ।
ਨੰਬਰ ਬਾਈ, ਜੋ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਹੈਡ ਗ੍ਰੰਥੀ ਦੀ ਸੇਵਾ ਕਰੀ ਇਕਬਾਲ ਸਿੰਘ ਨੇ, ਮਹਿਰਮੀਆਂ ਪੱਤੀ ਇਕਬਾਲ ਸਿੰਘ ਬੋਗੜ ਜੀ ਨੂੰ ਕਹਿੰਦੇ ਸੀ, ਉਹਨੇ ਪੱਚੀ ਸਾਲ ਸੇਵਾ ਕਰੀ ਆ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਹੈਡ ਗ੍ਰੰਥੀ ਦੀ। ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਹੈਗਾ ਵਾ ਆਪਣਾ ਗੁਰਤੇਜ ਸਿੰਘ ਤੇਜੀ, ਬਲਵੀਰ ਦਾ ਲੜਕਾ, ਉਹ ਹੁਣ ਸੇਵਾ ਨਿਭਾ ਰਿਹਾ ਹੈਡ ਗ੍ਰੰਥੀ ਦੀ। ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਤੇ ਚੜ੍ਹਦੀ ਕਲਾ। ਜੋ ਰਹਿ ਗਿਆ ਪ੍ਰੋਗਰਾਮ ਉਹ ਅਗਲੇ ਸਟੇ ਦੇ ਵਿੱਚ ਕਰਾਂਗੇ ਤੇ ਇਸ ਤਰ੍ਹਾਂ ਇਹ ਮਨਜ਼ੂਰ ਕਰਿਓ ਜਿੰਨਾ ਕੁ ਤੁਹਾਨੂੰ ਦੱਸਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।